ਜਦ ਵੀ ਅਸੀਂ ਰੋਜ਼ ਬਾਣੀ ਪੜ੍ਹਦੇ ਹਾਂ ਤਾਂ ਅਸੀਂ ਬਾਣੀ ਨੂੰ ਆਪਣੀ ਡੇਲੀ ਰੂਟੀਨ ਵਿੱਚ ਇਵੇਂ ਸ਼ਾਮਿਲ ਕਰਦੇ ਹਾਂ ਜਿਵੇਂ ਕਿ ਅਸੀਂ ਇੱਕ ਸਧਾਰਨ ਜਿਹੀ ਕਿਤਾਬ ਦੀ ਇੱਕ ਕਹਾਣੀ ਨੂੰ ਰੋਜ਼ ਪੜ੍ਹ ਰਹੇ ਹੁੰਦੇ ਹਾਂ। ਨੱਬੇ ਪਰਸੈਂਟ ਲੋਕਾਂ ਦਾ ਮਨ ਬਾਣੀ ਪੜ੍ਹਦੇ ਸਮੇਂ ਕਿਤੇ ਹੋਰ ਹੀ ਖਿਆਲਾਂ ਵਿੱਚ ਡੁੱਬਿਆ ਹੁੰਦਾ ਹੈ। ਉਸ ਅਕਾਲ ਪੁਰਖ ਦੀ ਅਸਲ ਸੇਵਾ, ਅਸਲ ਭਗਤੀ ਕੀ ਹੁੰਦੀ ਹੈ, ਅਸੀਂ ਅੱਜ ਦੀ ਇਸ ਸਾਖੀ ਵਿੱਚ ਤੁਹਾਨੂੰ ਦੱਸਾਂਗੇ। ਗੁਰੂ ਨਾਨਕ ਦੇਵ ਜੀ ਸਮੇਂ-ਸਮੇਂ ਤੇ ਸਿੱਖਾਂ ਅਤੇ ਆਪਣੇ ਪੁੱਤਰਾਂ ਦੀਆਂ ਪ੍ਰੀਖਿਆਵਾਂ ਲੈਂਦੇ ਰਹਿੰਦੇ। ਬਾਬਾ ਲਹਿਣਾ ਜੀ ਦੀਆਂ ਵੀ ਉਹਨਾਂ ਨੇ ਬਾਰਾਂ ਪ੍ਰੀਖਿਆਵਾਂ ਲਈਆਂ, ਜਿਨ੍ਹਾਂ ਵਿੱਚ ਬਾਬਾ ਲਹਿਣਾ ਜੀ ਪੂਰੇ ਵੀ ਉਤਰੇ, ਜੋ ਕਿ ਬਾਅਦ ਵਿੱਚ ਦੂਜੀ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਬਣੇ। ਇੱਕ ਦਿਨ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਵਿਖੇ ਸਿੱਖਾਂ ਨੂੰ ਕਿਹਾ ਕਿ ਪਸ਼ੂਆਂ ਲਈ ਘਾਹ ਵੱਢ ਕੇ ਲੈ ਕੇ ਆਓ। ਬਾਕੀ ਸੇਵਕਾਂ ਦੇ ਨਾਲ ਬਾਬਾ ਲਹਿਣਾ ਜੀ ਵੀ ਖੁਰਪਾ ਤੰਗਲੀ ਫੜ ਕੇ ਘਾਹ ਵੱਢਣ ਚਲੇ ਗਏ। ਰਾਵੀ ਨਦੀ ਤੇ ਜਦੋਂ ਸਾਰੇ ਘਾਹ ਵੱਢ ਰਹੇ ਸੀ ਤਾਂ ਉੱਥੇ ਬਹੁਤ ਹੀ ਤੇਜ਼ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ, ਜਿਸ ਕਾਰਨ ਸਾਰੇ ਸਿੱਖ ਖਾਲੀ ਹੱਥੀਂ ਵਾਪਸ ਆ ਜਾਂਦੇ ਨੇ। ਪਰ ਬਾਬਾ ਲਹਿਣਾ ਜੀ ਉੱਥੇ ਘਾਹ ਵੱਢਦੇ ਰਹਿੰਦੇ ਨੇ ਅਤੇ ਘਾਹ ਦੀ ਪੰਡ ਨੂੰ ਆਪਣੇ ਸਿਰ ਤੇ ਚੁੱਕ ਕੇ ਜਦ ਘਰ ਵਾਪਸ ਆਉਂਦੇ ਨੇ ਤਾਂ ਉਸ ਦੇ ਵਿੱਚੋਂ ਚਿੱਕੜ ਤੇ ਪਾਣੀ ਚੋ ਰਿਹਾ ਸੀ। ਉਹਨਾਂ ਦੇ ਸਾਰੇ ਕੱਪੜੇ ਤੇ ਸਰੀਰ ਚਿੱਕੜ ਨਾਲ ਭਰਿਆ ਦੇਖ ਕੇ ਮਾਤਾ ਸੁਲੱਖਣੀ ਜੀ ਬੜੇ ਹੈਰਾਨ ਹੋਏ। ਜਦ ਸ਼ਾਮ ਨੂੰ ਗੁਰੂ ਨਾਨਕ ਦੇਵ ਜੀ ਵਾਪਸ ਆਏ ਤਾਂ ਉਹਨਾਂ ਨੇ ਸਾਰੀ ਗੱਲਬਾਤ ਬਾਬਾ ਜੀ ਨੂੰ ਦੱਸੀ। ਗੁਰੂ ਨਾਨਕ ਦੇਵ ਜੀ ਇਹ ਸਭ ਸੁਣ ਕੇ ਬੜੇ ਖੁਸ਼ ਹੋਏ। ਇੱਕ ਵਾਰ ਫੇਰ ਗੁਰੂ ਨਾਨਕ ਦੇਵ ਜੀ ਨੇ ਆਪਣੇ ਪੁੱਤਰਾਂ ਅਤੇ ਸਿੱਖਾਂ ਨੂੰ ਕੱਪੜੇ ਧੋ ਕੇ ਲਿਆਉਣ ਲਈ ਹੁਕਮ ਕੀਤਾ। ਕਈਆਂ ਨੇ ਤਾਂ ਉੱਤਰ ਦੇ ਦਿੱਤਾ ਕਿ ਰਾਤ ਦਾ ਵੇਲਾ ਹੈ, ਜੰਗਲੀ ਜਾਨਵਰਾਂ ਦਾ ਖਤਰਾ ਹੈ, ਸਵੇਰੇ ਹੁਕਮ ਕਰਿਓ, ਅਸੀਂ ਧੋ ਲਿਆਵਾਂਗੇ। ਗੁਰੂ ਨਾਨਕ ਦੇਵ ਜੀ ਦੇ ਦੋ ਪੁੱਤਰ ਸ਼੍ਰੀ ਚੰਦ ਅਤੇ ਲਖਮੀ ਦਾਸ ਨੇ ਵੀ ਕਿਹਾ, ਜੇ ਅਸੀਂ ਹੀ ਕੱਪੜੇ ਧੋਣੇ ਨੇ ਤਾਂ ਸਿੱਖ ਕਾਹਦੇ ਲਈ ਨੇ। ਨਿਸ਼ਕਾਮ ਸੇਵਾ ਅਤੇ ਪ੍ਰੇਮ ਦੇ ਪੁੰਜ ਸ਼੍ਰੀ ਲਹਿਣਾ ਜੀ ਸਾਰੇ ਕੱਪੜੇ ਧੋਣ ਲਈ ਰਾਵੀ ਨਦੀ ਤੇ ਚਲੇ ਗਏ ਅਤੇ ਬੜੇ ਹੀ ਪ੍ਰੇਮ ਅਤੇ ਪਿਆਰ ਸਿਦਕ ਨਾਲ ਸਾਰੇ ਕੱਪੜੇ ਧੋ ਲਿਆਂਦੇ। ਇੱਕ ਵਾਰੀ ਇੱਕ ਰਾਤ ਬਹੁਤ ਮੀਂਹ ਪੈ ਰਿਹਾ ਸੀ ਤੇ ਗੁਰਦੁਆਰਾ ਸਾਹਿਬ ਕਰਤਾਰਪੁਰ ਦੀ ਕੰਧ ਡਿੱਗ ਪਈ। ਗੁਰੂ ਨਾਨਕ ਦੇਵ ਜੀ ਨੇ ਫਿਰ ਸਿੱਖਾਂ ਨੂੰ ਕਿਹਾ ਕਿ ਕੰਧ ਨੂੰ ਬਣਾਓ, ਪਰ ਬਣਾਵੇ ਕੌਣ? ਬਾਬਾ ਲਹਿਣਾ ਜੀ ਨੂੰ ਆਗਿਆ ਕੀਤੀ ਗਈ ਤਾਂ ਉਹ ਸਾਰੀ ਰਾਤ ਕੰਧ ਬਣਾਉਣ ਵਿੱਚ ਹੀ ਲੱਗੇ ਰਹੇ। ਇਹ ਦੇਖ ਕੇ ਗੁਰੂ ਨਾਨਕ ਦੇਵ ਜੀ ਬਹੁਤ ਹੀ ਖੁਸ਼ ਹੋਏ। ਭਾਈ ਲਹਿਣਾ ਜੀ ਵੱਲੋਂ ਅਣਥੱਕ ਸੇਵਾ ਦੇਖ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪੁੱਤਰਾਂ ਦੇ ਬਦਲੇ ਗੁਰਤਾ ਗੱਦੀ ਭਾਈ ਲਹਿਣਾ ਜੀ ਨੂੰ ਹੀ ਸੌਂਪ ਦਿੱਤੀ। ਆਪਣੇ ਅੰਗ ਦੇ ਨਾਲ ਲਗਾ ਕੇ ਅੰਗਦ ਬਣਾ ਲਿਆ। ਸ੍ਰੀ ਗੁਰੂ ਅੰਗਦ ਦੇਵ ਜੀ ਦਾ ਵੀ ਕਹਿਣਾ ਹੈ ਕਿ ਸੇਵਾ ਇੱਕ ਸੰਤੋਖੀ ਵਿਅਕਤੀ ਹੀ ਕਰ ਸਕਦਾ ਹੈ, ਜਿਸ ਦਾ ਕਿ ਦਿਲ ਬਿਲਕੁਲ ਸ਼ੁੱਧ ਅਤੇ ਸਾਫ਼ ਹੋਵੇ। ਉਹ ਵਿਅਕਤੀ ਹੀ ਸੇਵਾ ਭਾਵ ਵਿੱਚ ਪੂਰਨ ਸਫਲ ਹੋ ਸਕਦਾ ਹੈ। ਇੱਦਾਂ ਹੀ ਸ੍ਰੀ ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦੀ ਖੂਬ ਸੇਵਾ ਕੀਤੀ। ਆਪਣੀ ਸੱਤਰ ਸਾਲ ਦੀ ਬਜ਼ੁਰਗ ਅਵਸਥਾ ਦਾ ਖਿਆਲ ਨਾ ਕਰਦੇ ਹੋਏ ਹਰ ਰੋਜ਼ ਉਹ ਅੰਮ੍ਰਿਤ ਵੇਲੇ ਬਿਆਸਾ ਨਦੀ ਤੋਂ ਜਲ ਦੀ ਗਾਗਰ ਲਿਆ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਇਸ਼ਨਾਨ ਕਰਵਾਉਂਦੇ। ਭਾਵੇਂ ਕਿੰਨੀ ਵੀ ਹਨੇਰੀ ਤੇ ਕਿੰਨਾ ਝੱਖੜ ਝੁੱਲਦਾ ਹੋਵੇ, ਮੀਂਹ ਹੀ ਕਿਉਂ ਨਾ ਪੈ ਰਿਹਾ ਹੋਵੇ, ਪਰ ਗੁਰੂ ਅਮਰਦਾਸ ਜੀ ਨੇ ਆਪਣੀ ਸੇਵਾ ਵਿੱਚ ਇੱਕ ਵੀ ਨਾਗਾ ਨਹੀਂ ਸੀ ਪੈਣ ਦਿੱਤਾ। ਨਾਲ ਹੀ ਦਿਨ ਤੇ ਰਾਤ ਨੂੰ ਲੰਗਰ ਵਿੱਚ ਝਾੜੂ ਦੇਣਾ, ਭਾਂਡੇ ਮਾਂਜਣਾ, ਪ੍ਰਸ਼ਾਦਾ ਤਿਆਰ ਕਰਕੇ ਸੰਗਤਾਂ ਨੂੰ ਛਕਾਉਣ ਦੀ ਸੇਵਾ ਵੀ ਕਰਦੇ। ਉੱਥੇ ਮੌਜੂਦ ਲੋਕਾਂ ਨੇ Guru Amardas Ji ਨੂੰ ਨਿਥਾਵਾ ਤੇ ਨਿਤਾਣਾ ਤੱਕ ਵੀ ਆਖਿਆ, ਜਿਸ ਨੂੰ ਨਾ ਕਦੇ ਦਿਨੇ ਆਰਾਮ ਤੇ ਨਾ ਹੀ ਰਾਤੀ ਚੈਨ। ਲੋਕਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਆਪਣਾ ਪੇਟ ਭਰਨ ਦੀ ਖਾਤਰ ਗੁਰੂ ਦਾ ਪਾਣੀ ਹੀ ਢੋਂਦਾ ਰਹਿੰਦਾ ਹੈ। ਪਰ ਗੁਰੂ ਅਮਰਦਾਸ ਜੀ ਨੇ ਉਹਨਾਂ ਦੀ ਕਿਸੇ ਵੀ ਗੱਲ ਦੀ ਪਰਵਾਹ ਨਾ ਕੀਤੀ ਅਤੇ ਆਪਣੀ ਸੇਵਾ ਵਿੱਚ ਜੁਟੇ ਰਹੇ। ਇਸ ਦੇ ਨਤੀਜੇ ਵਜੋਂ ਹੀ ਗੁਰੂ ਅੰਗਦ ਦੇਵ ਜੀ ਨੇ ਪ੍ਰਸੰਨ ਹੋ ਕੇ ਉਹਨਾਂ ਨੂੰ ਨਿਤਾਣਿਆਂ ਦੇ ਤਾਣ, ਨਿਮਾਣਿਆਂ ਦੇ ਮਾਣ ਤੇ ਨਿਓਟਿਆਂ ਦੀ ਓਟ ਕਿਹਾ, ਜਿਸ ਨੂੰ ਕਿ ਅਸੀਂ ਅਰਦਾਸ ਵਿੱਚ ਡੇਲੀ ਹੀ ਉਚਾਰਨ ਕਰਦੇ ਹਾਂ। ਫਿਰ ਗੁਰੂ ਅੰਗਦ ਦੇਵ ਜੀ ਨੇ ਬਾਬਾ ਬੁੱਢਾ ਜੀ ਦੇ ਹੱਥੋਂ ਤਿਲਕ ਲਗਵਾ ਕੇ ਗੁਰੂ ਅਮਰਦਾਸ ਜੀ ਨੂੰ ਗੁਰਤਾ ਗੱਦੀ ਹੀ ਸੌਂਪਣਾ ਕਰ ਦਿੱਤੀ। ਇਸੇ ਤਰ੍ਹਾਂ ਹੀ ਚੌਥੀ ਪਾਤਸ਼ਾਹੀ ਭਾਈ ਜੇਠਾ ਜੀ ਨੇ ਵੀ ਗੁਰੂ ਅਮਰਦਾਸ ਜੀ ਦੀ ਸੇਵਾ ਕੀਤੀ। ਉਹਨਾਂ ਨੇ ਵੀ ਲੋਕਾਂ ਦੀਆਂ ਗੱਲਾਂ ਦੀ ਕੋਈ ਪਰਵਾਹ ਨਾ ਕੀਤੀ, ਜਿਸ ਦੇ ਕਰਕੇ ਪਹਿਲਾਂ ਤਾਂ ਗੁਰੂ ਅਮਰਦਾਸ ਜੀ ਨੇ ਆਪਣੀ ਸੁਪੁੱਤਰੀ ਬੀਬੀ ਭਾਨੀ ਜੀ ਦਾ ਰਿਸ਼ਤਾ ਭਾਈ ਜੇਠਾ ਜੀ ਨਾਲ ਕਰ ਦਿੱਤਾ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਗੁਰਗੱਦੀ ਵੀ ਬਖਸ਼ਿਸ਼ ਕਰ ਦਿੱਤੀ। ਗੁਰੂ ਅਮਰਦਾਸ ਜੀ ਦੇ ਦੋਨੋਂ ਹੀ ਸੁਪੁੱਤਰੀਆਂ ਤੇ ਦੋਨੋਂ ਹੀ ਜਵਾਈ ਗੋਇੰਦਵਾਲ ਸਾਹਿਬ ਵਿੱਚ ਹੀ ਰਹਿੰਦੇ। ਸਹੁਰੇ ਘਰ ਵਿੱਚ ਰਹਿ ਕੇ ਦੋਨੋਂ ਜਵਾਈ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਹਮੇਸ਼ਾ ਹੀ ਯਤਨ ਕਰਦੇ ਰਹਿੰਦੇ। ਜਦ ਗੋਇੰਦਵਾਲ ਸਾਹਿਬ ਬਾਉਲੀ ਸਾਹਿਬ ਦੀ ਕਾਰ ਸੇਵਾ ਹੋ ਰਹੀ ਸੀ ਤਾਂ ਸੰਗਤਾਂ ਨਾਲ ਮਿਲ ਕੇ ਗੁਰੂ ਰਾਮਦਾਸ ਜੀ ਨੇ ਵੀ ਦਿਨ ਰਾਤ ਸੇਵਾ ਕੀਤੀ। ਇੱਕ ਦਿਨ ਲਾਹੌਰ ਦੇ ਸੋਢੀ ਹਰਿਦੁਆਰ ਜਾਂਦੇ ਹੋਏ ਗੋਇੰਦਵਾਲ ਸਾਹਿਬ ਵਿੱਚੋਂ ਲੰਘੇ। ਗਾਰ ਤੇ ਮਿੱਟੀ ਦੀਆਂ ਟੋਕਰੀਆਂ ਚੁੱਕੀ ਜਾਂਦੀ ਸੰਗਤ ਵਿੱਚ ਗੁਰੂ ਰਾਮਦਾਸ ਜੀ ਨੂੰ ਉਸਨੇ ਪਹਿਚਾਣ ਲਿਆ ਅਤੇ ਗੁਰੂ ਰਾਮਦਾਸ ਜੀ ਨੂੰ ਮਖੌਲ ਕੀਤਾ। ਫਿਰ ਉਹ ਸੋਢੀ ਗੁਰੂ ਅਮਰਦਾਸ ਜੀ ਕੋਲ ਗਿਆ ਅਤੇ ਕਹਿਣ ਲੱਗਾ ਕਿ ਜੇਠੇ ਨੇ ਤਾਂ ਗਿੱਲ ਹੀ ਗਾਲ ਦਿੱਤੀ ਹੈ, ਇਹ ਤਾਂ ਨਿਆਣਾ ਸਿਆਣਾ ਸੀ, ਤੁਸੀਂ ਤਾਂ ਇਸ ਨੂੰ ਕਿਸੇ ਕੰਮ ਲਾਉਣਾ ਸੀ, ਵੇਖੋ ਤੁਹਾਡਾ ਜਵਾਈ ਭਾਈ ਹੈ, ਸਹੁਰੇ ਘਰ ਵਿੱਚ ਟੋਕਰੀਆਂ ਢੋਂਦਾ ਚੰਗਾ ਨਹੀਂ ਲੱਗਦਾ। ਪਰ ਇਸ ਤੇ ਵੀ ਭਾਈ ਜੇਠਾ ਜੀ ਯਾਨੀ ਕਿ ਗੁਰੂ ਰਾਮਦਾਸ ਜੀ ਨੇ ਉੱਤਰ ਦਿੱਤਾ ਕਿ ਮੇਰੇ ਹਿਰਦੇ ਦੇ ਅੰਦਰ ਗੁਰੂ ਦੇ ਪ੍ਰਤੀ ਇੰਨਾ ਜ਼ਿਆਦਾ ਪ੍ਰੇਮ ਵਹਿ ਰਿਹਾ ਹੈ ਕਿ ਜਿਸ ਵਿੱਚ ਲੋਕ ਲਾਜ ਦੇ ਤੀਲੇ ਰੁੜ ਹੀ ਚੁੱਕੇ ਨੇ। ਸਤਿਗੁਰਾਂ ਦੇ ਕੇਵਲ ਪ੍ਰੇਮੀ ਹੀ ਨਹੀਂ, ਸਤਿਗੁਰ ਆਪ ਵੀ ਸੇਵਾ ਵਿੱਚ ਜੁਟ ਜਾਂਦੇ ਨੇ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕੁਝ ਅਜਿਹਾ ਹੀ ਕੀਤਾ। ਇੱਕ ਵਾਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਸੰਗਤਾਂ ਦੀਵਾਨ ਵਿੱਚ ਜੁੜ ਬੈਠੀਆਂ ਤਾਂ ਗੁਰੂ ਜੀ ਵੱਲੋਂ ਸਭ ਨੂੰ ਵੱਖ-ਵੱਖ ਡਿਊਟੀਆਂ ਲਗਾਈਆਂ ਗਈਆਂ। ਇੱਕ ਸਿੱਖ ਨੇ ਉੱਠ ਕੇ ਬੇਨਤੀ ਕੀਤੀ ਕਿ ਮਹਾਰਾਜ, ਤੁਸੀਂ ਇੱਕ ਡਿਊਟੀ ਲਾਉਣੀ ਤਾਂ ਭੁੱਲ ਹੀ ਗਏ ਹੋ, ਭਾਂਡੇ ਮਾਂਜਣ ਦੀ ਡਿਊਟੀ, ਤੁਸੀਂ ਕਿਸੇ ਨੂੰ ਵੀ ਇਹ ਜ਼ਿੰਮੇਵਾਰੀ ਨਹੀਂ ਸੌਂਪੀ। ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਇਸ ਤੇ ਉੱਤਰ ਦਿੰਦੇ ਨੇ ਕਿ ਇਹ ਸੇਵਾ ਮੈਂ ਖੁਦ ਕਰਾਂਗਾ, ਸੰਗਤਾਂ ਦੇ ਜੂਠੇ ਭਾਂਡੇ ਮੈਂ ਖੁਦ ਮਾਂਜਾਂਗਾ। ਤੇ ਗੁਰੂ ਅਰਜਨ ਦੇਵ ਜੀ ਨੇ ਆਪਣੇ ਪਵਿੱਤਰ ਹੱਥਾਂ ਨਾਲ ਆਟਾ ਵੀ ਪੀਸਿਆ ਅਤੇ ਆਈਆਂ ਹੋਈਆਂ ਸੰਗਤਾਂ ਨੂੰ ਮਾਤਾ ਗੰਗਾ ਜੀ ਸਮੇਤ ਠੰਡਾ ਜਲ ਆਪਣੇ ਹੱਥਾਂ ਨਾਲ ਪਿਲਾਉਣ ਦੀ ਸੇਵਾ ਵੀ ਕੀਤੀ, ਜਿਸ ਤੋਂ ਇਹ ਸਿੱਧ ਹੁੰਦਾ ਹੈ ਕਿ ਕੇਵਲ ਸਿੱਖ ਹੀ ਨਹੀਂ ਸਗੋਂ ਗੁਰੂ ਸਾਹਿਬਾਨ ਵੀ ਬੜੇ ਪਿਆਰ ਨਾਲ ਸੇਵਾ ਕਰਿਆ ਕਰਦੇ ਨੇ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਸ ਆਡੀਓ ਤੋਂ ਇਹ ਸਮਝ ਆ ਗਈ ਹੋਵੇਗੀ ਕਿ ਸਾਡਾ ਮਨ ਕਿਵੇਂ ਦਾ ਹੋਣਾ ਚਾਹੀਦਾ ਹੈ ਅਤੇ ਸਾਡੀ ਗੁਰੂ ਪ੍ਰਤੀ ਸ਼ਰਧਾ ਸੇਵਾ ਕਿੰਨੀ ਹੋਣੀ ਚਾਹੀਦੀ ਹੈ, ਤਾਂ ਹੀ ਅਸੀਂ ਵੀ ਗੁਰੂ ਵਾਲੇ ਬਣ ਸਕਦੇ ਹਾਂ, ਜਿਵੇਂ ਕਿ ਸਾਡੇ ਸਿੱਖ ਗੁਰੂਆਂ ਨੇ ਸੇਵਾ ਕਰਕੇ ਗੁਰਤਾ ਗੱਦੀ ਹਾਸਲ ਕੀਤੀ ਸੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।